ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅਬ ਮੈਂ ਆਪਣੀ ਕਥਾ ਬਖਾਨੋ। ਤਪ ਸਾਧਤ ਜੈ ਬਿਦ ਮੋਇ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸ਼ੋਭਤ ਹੈ ਤਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਕਿਰਪਾ ਦੇ ਸਦਕਾ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਹਨ ਕਿ ਭਾਈ ਜਦੋਂ ਮਾਤ ਲੋਕ ਸੰਸਾਰ ਦੇ ਵਿੱਚ ਜੁਰਮ ਹੱਦੋਂ ਵੱਧ ਚੁੱਕਿਆ ਸੀ, ਭਾਵ ਜਿਹੜੇ ਰਾਜੇ ਸੀ ਉਹ ਪਰਜਾ ਨੂੰ ਮਾਰ ਰਹੇ ਸਨ, ਗਊ ਤੇ ਗਰੀਬ ਦੀ ਹੱਤਿਆ ਹੋ ਰਹੀ ਸੀ, ਜਬਰੀ ਲੋਕਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ ਸੀ ਤੇ ਗਊਆਂ ਨੂੰ ਵੱਢ ਕੇ ਖਾ ਰਹੇ ਸਨ ਤੇ ਧਰਤੀ ਦੇ ਉੱਤੇ ਹਾਹਾਕਾਰ ਮੱਚੀ ਹੋਈ ਸੀ ਜੁਰਮਾਂ ਦੀ। ਉਸ ਟਾਈਮ ਦੇ ਉੱਤੇ ਪਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਪਰਮਾਤਮਾ ਨੇ ਆਪਣੇ ਕੋਲੇ ਬੁਲਾਇਆ। ਸੱਚੇ ਪਾਤਸ਼ਾਹ ਕਹਿੰਦੇ ਜਿਸ ਟਾਈਮ ਤੇ ਮੈਂ ਹੇਮਕੁੰਟ ਪਰਬਤ ਦੇ ਵਿੱਚ ਬੈਠ ਕੇ ਸਿਮਰਨ ਭਜਨ ਕਰ ਰਿਹਾ ਸੀ, ਅਕਾਲ ਪੁਰਖ ਨੂੰ ਜਪ ਰਿਹਾ ਸੀ, ਤੇ ਪਰਮਾਤਮਾ ਨੇ ਮੇਰੀ ਭਗਤੀ ਤੇ ਖੁਸ਼ ਹੋ ਕੇ ਮੈਨੂੰ ਇੱਥੋਂ ਦੀ ਸੇਵਾ ਲਾਈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਤਪ ਸਾਧਤ ਪ੍ਰਭ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਤੇ ਮੈਨੂੰ ਇਹ ਗੱਲਾਂ ਸਮਝਾਈਆਂ ਗਈਆਂ ਵੀ ਤੂੰ ਮਾਤ ਲੋਕ ਵਿੱਚ ਜਾਣਾ ਤੇ ਭਾਵ ਕਿ ਪਰਜਾ ਦੀ ਰੱਖਿਆ ਕਰਨੀ ਹੈ ਤੇ ਜ਼ੁਲਮੀ ਰਾਜੇ ਨੇ ਜਿਹੜੇ ਉਹਨਾਂ ਨੂੰ ਸਜ਼ਾ ਦੇਣੀ ਹੈ, ਦੰਡ ਦੇਣਾ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ।
ਹਮ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਜਹਾਂ ਤਹਾਂ ਤੁਮ ਧਰਮ ਬਿਥਾਰੋ, ਦੁਸ਼ਟ ਦੋਖੀਅਨ ਪਕੜ ਪਛਾੜੋ। ਜੇਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਭਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਮੈਂ ਸੰਤਾਂ ਨੂੰ, ਭਗਤੀ ਕਰਨ ਵਾਲਿਆਂ ਦੀ ਰੱਖਿਆ ਕਰਨ ਵਾਸਤੇ ਆਇਆ ਤੇ ਦੁਸ਼ਟਾਂ ਨੂੰ ਮੂਲ ਚੋਂ ਪਾੜਨ ਵਾਸਤੇ ਆਇਆ। ਸੋ ਕਹਿਣ ਲੱਗੇ, ਜਦੋਂ ਪਰਮਾਤਮਾ ਨੇ ਮੈਨੂੰ ਇਹ ਬਚਨ ਕਿਹਾ ਤੇ ਕਹਿਣ ਲੱਗੇ, ਮੈਂ ਅੱਗੋਂ ਜਵਾਬ ਦੇ ਦਿੱਤਾ ਕਿ ਮੇਰਾ ਜੀ ਨਹੀਂ ਕਰਦਾ ਗਾ ਧਰਤੀ ਤੇ ਜਾਣ ਨੂੰ, ਕਿਉਂਕਿ ਭੱਠ ਖੇੜਿਆਂ ਦਾ ਰਹਿਣਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਿ ਧਰਤੀ ਤੇ ਰਹਿਣਾ ਭੱਠੀ 'ਚ ਜਿਵੇਂ ਦਾਣੇ ਭੁੱਜਦੇ ਏਦਾਂ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਉੱਥੇ ਕੀ ਕਰਾਂਗੇ? ਨਾ ਉੱਥੇ ਕੋਈ ਸਾਧ ਨੂੰ ਬਖਸ਼ਦਾ ਤੇ ਨਾ ਕੋਈ ਚੋਰ ਨੂੰ। ਚੋਰ ਨੂੰ ਤੇ ਬਖਸ਼ਣਾ ਕੀ ਹੈ, ਚਲੋ ਸਜ਼ਾ ਦੇਣੀ ਹੈ, ਪਰ ਇੱਥੇ ਦੋਵੇਂ ਪਾਸੇ ਦੰਦੇ ਨੇ ਲੋਕਾਂ ਦੇ। ਜੇ ਤੁਸੀਂ ਚੰਗੇ ਬਣ ਕੇ ਵਿਚਰਦੇ ਆ ਤਾਂ ਵੀ ਤੁਹਾਨੂੰ ਪਿੱਛੇ ਖਿੱਚਦੇ ਨੇ, ਪੈਰ ਖਿੱਚਦੇ ਨੇ ਤੇ ਦੂਸ਼ਣ ਸੁੱਟਦੇ ਨੇ। ਇਹ ਦੁਨੀਆ ਦੋ ਮੂੰਹੀ ਸਪਨੀ, ਵਿਦਵਾਨ ਕਹਿੰਦਾ, ਇਹ ਦੁਨੀਆ ਦੋ ਮੂੰਹੀ ਸਪਨੀ, ਨਾਲ ਤੇਗ ਦੋ ਧਾਰੀ, ਉੱਪਰੋਂ ਮਿੱਠੀ ਮਾਖੋ ਵਾਂਗੂ ਅੰਦਰੋਂ ਕੌੜੀ ਖਾਰੀ। ਮੂੰਹ ਤੇ ਮਿੱਠੀਆਂ ਗੱਲਾਂ ਕਰਨਗੇ ਪਰ ਅੰਦਰ ਬੜੀ ਮੈਲ, ਅੰਦਰੋਂ ਜਦੋਂ ਪਿੱਠ ਘੁਮਾਓਗੇ ਤੇ ਨਾਲ ਦੀ ਨਾਲ ਤੁਹਾਡੇ ਤੇ ਤਵਾ ਧਰ ਦੇਣਗੇ। ਉੱਪਰੋਂ ਮਿੱਠੀ ਮਾਖੋ ਵਾਂਗੂ ਅੰਦਰੋਂ ਕੌੜੀ ਖਾਰੀ, ਕੰਮ ਕੱਢ ਕੇ ਤੀਰ ਹੋ ਜਾਂਦੇ ਜਿਸ ਨਾਲ ਲਾਈਏ ਯਾਰੀ। ਦੇਖ ਲਈ ਅਜਮਾ ਕੇ ਅਸਾਂ ਬੋਲਾਂ ਝੂਠ ਨਾ ਰਾਈ, ਜਿਸ ਤਨ ਲੱਗੀਆਂ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਕਹਿਣ ਲੱਗੇ ਪ੍ਰੈਕਟੀਕਲੀ ਤਜਰਬੇ, ਕਈ ਪ੍ਰੈਕਟੀਕਲੀ ਗੱਲਾਂ ਕਰਦੇ ਕਿਤਾਬਾਂ ਪੜ੍ਹ ਕੇ, ਪਰ ਜਿਨ੍ਹਾਂ ਨੇ ਭਾਈ ਹੱਡਾਂ ਤੇ ਹੰਢਾਈਆਂ ਨਾ, ਉਹਨਾਂ ਨੂੰ ਪਤਾ ਹੁੰਦਾ ਕਿ ਕੀ ਹੁੰਦੀ ਹੈ ਗੱਲਬਾਤ। ਕਿਤਾਬੀ ਕੀੜੇ ਤਾਂ ਉਹੀ ਗੱਲ ਕਰ ਸਕਦੇ ਨੇ ਜਿਹੜੀ ਲਿਖੀ ਹੋਈ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਜੀ ਅਸੀਂ ਮਾਤ ਲੋਕ ਵਿੱਚ ਜਾ ਕੇ ਕੀ ਕਰਨਾ? ਉੱਥੇ ਤਾਂ ਮਹਾਰਾਜ ਕਹਿੰਦੇ ਵੀ, ਪਰ ਕਹਿਣ ਲੱਗੇ, ਪ੍ਰਮਾਤਮਾ ਕਹਿਣ ਲੱਗਿਆ, ਮੈਂ ਉੱਥੇ ਪਹਿਲਾਂ ਬੜੇ ਭੇਜੇ ਨੇ। ਜਬ ਹਮ ਪਹਿਲੇ ਸ੍ਰਿਸ਼ਟ ਬਣਾਈ, ਦੈਂਤ ਰਚੇ ਦੁਸ਼ਟ ਦੁਖਦਾਈ, ਤੇ ਭੁਜ ਬਾਹੋਂ ਤੇ ਬਵਰੇ ਹੋ ਗਏ, ਪੂਜਿਤ ਪਰਮ ਪੁਰਖ ਰਹਿ ਗਏ। ਸੋ ਏਦਾਂ ਮੈਂ ਦੇਵਤੇ ਵੀ ਭੇਜੇ, ਸਾਰੇ ਭੇਜੇ, ਪਰ ਕਿਸੇ ਨੇ ਵੀ ਨਾਮ ਨਹੀਂ ਜਪਾਇਆ। ਪਰ ਮੈਂ ਤੈਨੂੰ ਆਪਣਾ ਪੁੱਤ ਬਣਾ ਕੇ ਭੇਜਦਾ, ਕਹਿਣ ਲੱਗੇ ਮੈਂ ਆਪਣਾ ਸੁੱਤ ਤੋਹਿ ਨਿਵਾਜੈ, ਪੰਥ ਪ੍ਰਚਾਰ ਕਰਬੇ ਕੋ ਸਾਜੈ। ਅੱਜ ਦੁਨੀਆ ਗੱਲਾਂ ਮਾਰਦੇ ਨੇ, ਆ ਕਈ ਮਾੜਾ ਮੋਟਾ ਕੋਈ ਪੰਥ ਦਾ ਕੋਈ ਬਣ ਜੇ ਪ੍ਰਧਾਨ ਮੈਂਬਰ ਤੇ ਗੱਲਾਂ ਕਰਦੇ ਨੇ, ਪਰ ਨਿੱਤਰ ਕੇ ਵੇਖੋ ਦੁਨੀਆ ਦੇ ਵਿੱਚ ਪ੍ਰਚਾਰਕ ਤੌਰ ਤੇ ਬਣੋ, ਪ੍ਰਚਾਰਕ ਬਣ ਕੇ ਗੱਲ ਕਰਕੇ ਦੇਖੋ, ਅੱਜ 100 ਦੇ ਵਿੱਚੋਂ 90% ਸਿੱਖ ਧਰਮ ਦੇ ਖਿਲਾਫ ਨੇ ਲੋਕ, ਡੇਰਿਆਂ ਨਾਲ ਜੁੜੇ ਹੋਏ ਨੇ, ਈਸਾਈ ਬਣ ਗਏ ਨੇ ਤੇ ਹੋਰ ਧਰਮ ਨੇ, ਤੇ 90 ਦੁਸ਼ਮਣਾਂ ਦੇ ਵਿੱਚ ਤੇ 10 ਆਪਦੇ ਬੰਦਿਆਂ 'ਚ ਬਹਿ ਕੇ ਗੱਲ ਕਰਨੀ, ਸੀਸ ਤਲੀ ਤੇ ਰੱਖਣਾ ਪੈਂਦਾ, ਫੇਰ ਪ੍ਰਚਾਰਕ ਬਣਿਆ ਜਾਂਦਾ। ਜਿਹੜੇ ਘਰਾਂ 'ਚ ਬੈਠੇ ਗੱਲਾਂ ਮਾਰਦੇ ਨੇ। ਸੋ ਧਰਮ ਇਹ ਤੁਹਾਡੇ ਸਿਰ ਤੇ ਨਹੀਂ ਚੱਲਦਾ ਗਾ, ਧਰਮ ਪ੍ਰਚਾਰਕਾਂ ਦੇ ਸਿਰ ਤੇ ਚੱਲਦਾ, ਜਿਹੜੇ ਗੁਰੂ ਦੀ ਗੱਲ ਕਰਦੇ ਨੇ। ਸੋ ਇਸ ਕਰਕੇ ਗੁਰੂ ਜੀ ਕਿਰਪਾ ਕਰਦੇ ਨੇ ਕਿ ਪਰਮਾਤਮਾ ਨੇ ਮੈਨੂੰ ਆਪਣਾ ਪੁੱਤ ਬਣਾ ਕੇ ਰੱਖਿਆ ਹੋਇਆ। ਜੇ ਰੱਬ ਦਾ ਦਸਵੇਂ ਪਾਤਸ਼ਾਹ ਦਾ ਪਰਮਾਤਮਾ ਪ੍ਰਚਾਰਕਾਂ ਦੇ ਸਿਰ ਤੇ ਹੱਥ ਨਾ ਹੋਵੇ ਤੇ ਸਾਡੇ ਵਾਲੇ ਨਹੀਂ ਕਰਨ ਦਿੰਦੇ। ਆ ਜਿੰਨੇ ਨੇ ਪ੍ਰਚਾਰਕ ਉਹ ਸਾਰੇ ਆਪਸ ਵਿੱਚ ਹੀ ਇੱਕ ਦੂਜੇ ਨੂੰ ਢਾਈ ਜਾਂਦੇ ਨੇ, ਇੱਕ ਦੂਜੇ ਨੂੰ ਆਪਣੇ ਆਪ ਤੋਂ ਛੋਟਾ ਦਿਖਾਉਂਦੇ ਨੇ, ਉਹ ਐਂ ਕਹਿੰਦਾ, ਉਹ ਐਂ ਕਹਿੰਦਾ। ਦੂਜਿਆਂ ਨੇ ਤਾਂ ਕਹਿਣਾ ਹੀ ਕਹਿਣਾ, ਆਪ ਹੀ ਸਾਡੇ ਪ੍ਰਚਾਰਕ ਸਾਡੇ ਸਿੱਖ ਭਰਾ ਹੀ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਪਰਮਾਤਮਾ ਨੇ ਕਿਹਾ ਮੈਂ ਆਪਣਾ ਤੈਨੂੰ ਪੁੱਤ ਬਣਾਇਆ ਤੇ ਤੂੰ ਜਾ ਮਾਤ ਲੋਕ ਵਿੱਚ ਪ੍ਰਚਾਰ ਕਰ ਜਾ ਕੇ। ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਜੇ ਮੈਨੂੰ ਭੇਜਦੇ ਹੋ ਤੇ ਫਿਰ ਮੈਂ ਕਦੇ ਕਿਸੇ ਦੀ ਪੂਜਾ ਨਹੀਂ ਕਰਨੀਗੀ, ਕਿਸੇ ਦੇਵੀ ਦੇਵਤੇ ਨੂੰ ਮੈਂ ਨਹੀਂ ਮੰਨਣਾਗਾ। ਕੱਲ੍ਹ ਨੂੰ ਤੁਸੀਂ ਕਹੋ ਵੀ ਫਲਾਨੇ ਨੂੰ ਯਾਦ ਕਰ ਲਈ, ਕਿਸ਼ਨ ਬਿਸ਼ਨ ਕਬੂ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੱਚੇ ਪਾਤਸ਼ਾਹ ਨੇ ਫਿਰ ਜਦੋਂ ਗੱਲ ਕੀਤੀ ਤੇ ਕਹਿਣ ਲੱਗੇ ਠੀਕ ਹੈ, ਠਾਢ ਪਇਓ ਮੈਂ ਜੋਰ ਕਰ, ਬਚਨ ਕਹਾਂ ਸਿਰ ਨਿਆਏ, ਪੰਥ ਚਲੇ ਤਬ ਧਰਮ, ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਜੇ ਤੁਸੀਂ ਸਹਾਇਤਾ ਕਰੋਗੇ ਤਾਂ ਪੰਥ ਚੱਲੇਗਾ। ਸੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਗੱਲਬਾਤ ਕਰਕੇ ਦਸਵੇਂ ਪਾਤਸ਼ਾਹ ਨੇ ਪਟਨੇ ਸ਼ਹਿਰ ਦੀ ਧਰਤੀ ਤੇ ਫਿਰ ਅਵਤਾਰ ਧਾਰਿਆ। ਪਿਆਰੇ ਖਾਲਸਾ ਜੀ, ਵਾਹ ਪ੍ਰਗਟਿਓ Marad Agamrha ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤਾਈ ਪ੍ਰਕਾਸ਼ ਹਮਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਤੇ ਪਟਨੇ ਦੇ ਵਿੱਚ ਪਿਆਰੇ ਖਾਲਸਾ ਜੀ ਪਾਤਸ਼ਾਹ ਮਹਾਰਾਜ ਨੇ ਅਵਤਾਰ ਧਾਰਿਆ। ਕਹਿਣ ਲੱਗੇ ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ 'ਚ ਚੰਨ ਚੜ੍ਹਿਆ। ਚੰਨ ਕਿਵੇਂ ਚੜ੍ਹਿਆ?
ਮਾਤਾ ਨਾਨਕੀ, ਪਿਆਰੇ ਖਾਲਸਾ ਜੀ, ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਹਨਾਂ ਦੀ ਧਰਮ ਪਤਨੀ ਤੇ ਗੁਰੂ ਤੇਗ ਬਹਾਦਰ ਦੀ ਮਾਤਾ ਜੀ, ਦੋ ਨਾਨਕੀ ਨਾਂ ਸਿੱਖ ਧਰਮ ਚ ਆਏ ਨੇ। ਤੋ ਅਸੀਂ ਮਹਿਸੂਸ ਕਰਦੇ ਹਾਂ ਕਿ ਬੇਬੇ ਨਾਨਕੀ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਭੈਣੇ ਤੇਰੇ ਤੋਂ ਓਹਲੇ ਨਾ ਹੋਸਾਂ, ਪਰ ਅਸੀਂ ਕਦੇ ਬੇਬੇ ਨਾਨਕੀ ਦਾ ਜਨਮ ਦਿਨ ਨਹੀਂ ਕਿਸੇ ਗੁਰਦੁਆਰੇ 'ਚ ਮਨਾਇਆ। ਸਾਡੀਆਂ ਔਰਤਾਂ ਕਿਵੇਂ ਬੇਬੇ ਨਾਨਕੀ ਵਰਗੀਆਂ ਜੀਵਨ ਵਾਲੀਆਂ ਬਣ ਗਈਆਂ, ਕਿਵੇਂ ਸਾਡੀਆਂ ਭੈਣਾਂ ਮਾਵਾਂ ਕਿਵੇਂ ਮਾਤਾ ਭਾਗੋ ਵਰਗੀਆਂ, ਮਾਤਾ ਸਾਹਿਬ ਕੌਰ ਵਰਗੀਆਂ ਬਣ ਗਈਆਂ, ਕਿਵੇਂ ਮਾਤਾ ਭਾਨੀ ਵਰਗੀਆਂ ਬਣ ਗਈਆਂ, ਜਦੋਂ ਅਸੀਂ ਉਹਨਾਂ ਨੂੰ ਯਾਦ ਹੀ ਨਹੀਂ ਕਰਦੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਮਾਤਾ ਭਾਨੀ ਕਦੋਂ ਅਸੀਂ ਯਾਦ ਕਰਦੇ ਹਾਂ? ਸੋ ਇਸ ਕਰਕੇ ਜਦੋਂ ਅਸੀਂ ਇਹਨਾਂ ਔਰਤਾਂ ਨੂੰ 84 ਦੇ ਵਿੱਚ ਔਰ ਭਾਈ ਸੁਬੇਗ ਸਿੰਘ ਜਿਹੜੇ ਜਰਨਲ ਹੋਏ ਨੇ, ਸ਼ਹੀਦ ਹੋਏ ਨੇ, ਉਹਨਾਂ ਦੀਆਂ ਦੋ ਬੇਟੀਆਂ ਨੇ ਕੁਰਬਾਨੀ ਦਿੱਤੀ, ਸ਼ਹੀਦੀ ਪਾਈ ਤੇ ਕਿੰਨੇ ਫੌਜ ਉਹਨਾਂ ਨੇ ਮਾਰੀ ਗੁਰੂ ਘਰ ਚ ਵੜਨ ਤੋਂ, ਅਸੀਂ ਕਦੋਂ ਉਹਨਾਂ ਨੂੰ ਯਾਦ ਕਰਦੇ ਹਾਂ? ਤੇ ਫਿਰ ਅੱਜ ਦੀ ਔਰਤ ਤਾਂ ਹੀ ਧਰਮ ਤੋਂ ਦੂਰ ਹੋ ਗਈ ਹੈ ਵੀ ਇਹ ਸਿੱਖ ਧਰਮ ਦੇ ਵਿੱਚ ਔਰਤ ਨੂੰ ਤੇ ਸਨਮਾਨ ਨਹੀਂ ਦਿੰਦੇ, ਕਿਸੇ ਬੀਬੀ ਦਾ ਦਿਨ ਨਹੀਂ ਮਨਾਇਆ ਇਹਨਾਂ ਨੇ, ਕਦੇ ਕਿਸੇ ਬੀਬੀ ਦਾ ਦਿਨ ਦਿਹਾੜਾ ਨਹੀਂ ਮਨਾਇਆ। ਸੋ ਇਸ ਕਰਕੇ ਸਾਰੇ ਮਾਇਆ ਦੇ ਵਿੱਚ ਉਲਝ ਗਏ ਨੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਮਾਤਾ ਨਾਨਕੀ, ਪਹਿਲਾਂ ਅਨੰਦਪੁਰ ਸਾਹਿਬ ਦਾ ਨਾਂ ਮਾਤਾ ਨਾਨਕੀ ਦੇ ਨਾਂ ਤੇ ਸੀ, ਨਾਨਕੀ ਚੱਕ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਦੀ ਮਾਂ ਦੇ ਨਾਂ ਤੇ ਰੱਖਿਆ ਸੀ ਅਨੰਦਪੁਰ ਸਾਹਿਬ ਦਾ ਨਾਮ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਪਿਆਰੇ ਖਾਲਸਾ ਜੀ, ਉਸ ਧਰਤੀ ਤੇ ਜਦੋਂ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ ਤੇ ਗੁਰੂ ਤੇਗ ਬਹਾਦਰ ਸਾਹਿਬ ਉਸ ਟਾਈਮ ਤੇ ਅਸਾਮ ਇਲਾਕੇ ਦੇ ਵਿੱਚ ਗਏ ਸਨ ਤੇ ਉੱਥੇ ਸੱਚੇ ਪਾਤਸ਼ਾਹ ਮਹਾਰਾਜ ਨੂੰ ਸੁਨੇਹਾ ਭੇਜਿਆ ਗਿਆ ਵੀ ਤੁਹਾਡੇ ਘਰੇ ਪੁੱਤਰ ਹੋਇਆ। ਕਈ ਵਿਦਵਾਨ ਕਹਿੰਦੇ ਨੇ ਬੰਦੇ ਨੂੰ ਸਭ ਤੋਂ ਵੱਧ ਖੁਸ਼ੀ ਕਿੱਦੇ ਹੁੰਦੀ ਹੈ? ਕੋਈ ਕਹਿੰਦਾ ਜਿੱਦੇ ਉਹਦਾ ਵਿਆਹ ਹੁੰਦਾ ਉਦੇ ਹੁੰਦੀ ਆ, ਕੋਈ ਕਹਿੰਦਾ ਜਿੱਦੇ ਘਰ ਪਾਉਂਦਾ ਉਦੇ ਹੁੰਦੀ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਪਰ ਇੱਕ ਵਿਦਵਾਨ ਕਹਿੰਦਾ ਜਿੱਦੇ ਇਹਦੇ ਘਰੇ ਪੁੱਤ ਹੁੰਦਾ ਸਭ ਤੋਂ ਵੱਧ ਖੁਸ਼ੀ ਉਹਨੂੰ ਉਦੇ ਹੁੰਦੀ ਹੈ ਕਿ ਮੇਰੇ ਘਰ ਦਾ ਕੋਈ ਵਾਰਸ ਆ ਗਿਆ। ਸੋ ਪੁੱਤਾਂ ਵਾਲਿਓ ਜੱਗ ਤੇ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਆਨ ਸ਼ਾਨ ਪੁੱਤਰ, ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਣ ਪੁੱਤਰ, ਸ਼ੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ, ਤੇ ਹੁੰਦੇ ਮੋਇਆਂ ਤੋਂ ਨਿਸ਼ਾਨ ਪੁੱਤਰ, ਤੇ ਪੁੱਤਰਾਂ ਨੂੰ ਨਿਸ਼ਾਨੀ ਮੰਨਿਆ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉੱਥੋਂ ਫਿਰ ਸੁਨੇਹਾ ਭੇਜਿਆ, ਲਿਖ ਕੇ ਭੇਜਿਆ ਕਿ ਬੱਚੇ ਦਾ ਨਾਂ ਗੋਬਿੰਦ ਰੱਖ ਦਿਓ। ਸਿੰਘ ਬਾਅਦ ਚ ਲੱਗਿਆ ਸੀ ਜਦੋਂ ਅੰਮ੍ਰਿਤ ਛਕਿਆ, ਤੇ ਨਾਲ ਹੀ ਮਾਤਾ ਨੂੰ ਇਹ ਹਦਾਇਤ ਕੀਤੀ ਮਾਤਾ ਗੁਜਰ ਕੌਰ ਨੂੰ ਕਿ ਇਹ ਕੁਛ ਵੀ ਕਰਦਾ, ਇਹਦਾ ਕਦੇ ਵੀ ਮੂੰਹ ਨਹੀਂ ਫਟਕਾਰਨਾ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ, ਤੁਸੀਂ ਦੇਖਦੇ ਹੋ, ਬੜੇ ਕੀਮਤੀ ਮਹਿੰਗੇ ਕੰਗਣ ਪਾਏ ਸੀ ਤੇ ਮਹਾਰਾਜ ਨੇ ਆਪਣੇ ਸਾਥੀਆਂ ਨੂੰ ਖੇਡਦਿਆਂ ਨੇ ਗੰਗਾ ਦੇ ਵਿੱਚ ਕੰਗਣ ਲਾਹ ਕੇ ਸੁੱਟਤਾ। ਤੇ ਮਾਤਾ ਜੀ ਪੁੱਛਣ ਲੱਗੇ ਕਿੱਥੇ ਸੁੱਟਿਆ, ਗੋਤਾਖੋਰ ਤੋਂ ਕਢਾਈਏ। ਤੇ ਦੂਜਾ ਲਾਹ ਕੇ ਉੱਥੇ ਮਾਰਿਆ ਵੀ ਉੱਥੇ ਸੁੱਟਿਆ। ਤੇ ਮਾਤਾ ਨੇ ਕਿਹਾ ਦੋਨੇ ਸੁੱਟ ਦਿੱਤੇ ਬੇਟਾ। ਕਹਿਣ ਲੱਗੇ ਮਾਤਾ ਜੀ ਇਹ ਸੋਨੇ ਦੇ ਕੰਗਣ ਪਾ ਕੇ ਹੰਕਾਰ ਆਉਂਦਾ, ਇਹ ਮੇਰੇ ਨਾਲਿਆਂ ਦੇ ਤਾਂ ਪਾਏ ਨਹੀਂ, ਮੇਰੇ ਪਾਏ ਨੇ। ਇਸ ਕਰਕੇ ਸਰਬਲੋ ਪਾਓ, ਸਰਬਲੋ ਦੇ ਵਿੱਚ ਬੜੀ ਸ਼ਕਤੀ ਹੈ, ਨਾਲੇ ਤਾਂ ਸਰੀਰ ਨੂੰ ਤਾਕਤ ਦਿੰਦਾ ਸਰਬਲੋ, ਤੇ ਨਾਲੇ ਜਿਹੜੀ ਸਰਬਲੋ ਹੈ, ਸਿਆਣੀਆਂ ਬੀਬੀਆਂ ਕਈ ਕਹਿੰਦੇ ਇਹਨਾਂ ਦੀ ਕੋਈ ਫਾਇਦਾ ਨਹੀਂ, ਉਹ ਇਸ ਕਰਕੇ ਸਰਬਲੋ ਦੇ ਵਿੱਚ ਕੋਈ ਮਾੜੀ ਚੀਜ਼ ਰਾਤ ਬਰਾਤੇ ਕਿਸੇ ਟਾਈਮ ਵਾਰ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਭੂਤ ਪ੍ਰੇਤ ਇਹ ਨਹੀਂ ਭੂਤ ਪ੍ਰਾਤ ਹੈ ਨਹੀਂ, ਕਈ ਜਿਉਂਦੇ ਭੂਤ ਫਿਰਦੇ ਨੇ, ਨਸ਼ਾ ਕਰਕੇ ਹੱਥ ਪਾਉਂਦੇ ਨੇ, ਚੰਗਾ ਕੜਾ ਪਾਇਆ ਭਾਰਾ ਇੱਕ ਵਾਰੀ ਮਾਰੋ ਅਗਲੇ ਦੇ ਨੱਕ ਭੰਨ ਦਿੰਦਾ, ਦੂਜੇ ਵੀ ਭੱਜ ਛੱਡਦੇ ਨੇ ਰਾਹ ਛੱਡ ਕੇ। ਸੋ ਗੁਰੂ ਸਾਹਿਬ ਨੇ ਬੜੀ ਮਹਾਨਤਾ ਦਿੱਤੀ। ਸੋ ਸੱਚੇ ਪਾਤਸ਼ਾਹ ਮਹਾਰਾਜ ਪਿਆਰੇ ਖਾਲਸਾ ਜੀ ਦਸਵੇਂ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨ ਆਇਆ ਭੀਖਣ ਸ਼ਾਹ, ਤੇ ਸਤਿਗੁਰਾਂ ਦੇ ਚਰਨਾਂ 'ਚ ਬੈਠਾ ਰਿਹਾ ਕਈ ਦਿਨ। ਪਰ ਮਹਾਰਾਜ ਸੱਚੇ ਪਾਤਸ਼ਾਹ ਦੇ ਜਦੋਂ ਮਾਮੇ ਕਿਰਪਾਲ ਦਾਸ ਨੇ ਦਰਸ਼ਨ ਕਰਾਏ ਵੀ ਤੇ ਹਿੰਡ ਪੈ ਗਿਆ ਫਕੀਰ ਤੇ ਭੁੱਖਾ ਤੇ ਆਇਆ ਬੈਠਾ। ਤੇ ਮਹਾਰਾਜ ਦੇ ਕੋਲੇ ਜਦੋਂ ਭੀਖਣ ਸ਼ਾਹ ਆਇਆ ਤੇ ਸੱਚੇ ਪਾਤਸ਼ਾਹ ਚੁੱਕੇ ਹੋਏ ਸੀ, ਤੇ ਮਹਾਰਾਜ ਦੇ ਕੋਲੇ ਉਹਨੇ ਦੋ ਕੁੱਜੀਆਂ ਕਰ ਦਿੱਤੀਆਂ ਕਿ ਪਾਣੀ ਪਾਇਆ ਤੇ ਇੱਕ ਦੇ ਵਿੱਚ ਦੁੱਧ ਪਾਇਆ, ਤੇ ਮਹਾਰਾਜ ਨੇ ਦੋਵਾਂ ਤੇ ਹੱਥ ਰੱਖ ਦਿੱਤਾ। ਭੀਖਣ ਸ਼ਾਹ ਖੁਸ਼ ਹੋ ਗਏ। ਲੋਕ ਪੁੱਛਦੇ ਨੇ ਵੀ ਕੀ ਗੱਲ ਸੀ ਵੀ ਬੱਚਾ ਬੋਲਿਆ, ਬੋਲਣਾ ਤਾਂ ਕੀ ਸੀ, ਹਲੇ ਕੁਝ ਦਿਨਾਂ ਦੇ ਸੀ। ਉਹ ਕਹਿਣ ਲੱਗਿਆ ਮੈਂ ਪੁੱਛਣਾ ਚਾਹੁੰਦਾ ਸੀ ਵੀ ਤੁਸੀਂ ਹਿੰਦੂਆਂ ਦੇ ਸਿਰ ਤੇ ਹੱਥ ਰੱਖੋਗੇ ਕਿ ਮੁਸਲਮਾਨਾਂ ਦੇ? ਤੇ ਕਹਿੰਦੇ ਇਹਨਾਂ ਨੇ ਦੋਨਾਂ ਦੇ ਹੱਥ ਕੁੱਜੀਆਂ ਤੇ ਰੱਖ ਕੇ ਮੈਨੂੰ ਸਮਝਾਤਾ ਕਿ ਮੈਂ ਮੁਸਲਮਾਨਾਂ ਦੇ ਵੀ ਸਿਰ ਤੇ ਹੱਥ ਰੱਖੂੰਗਾ ਤੇ ਮੈਂ ਹਿੰਦੂਆਂ ਦੇ ਵੀ, ਸਨਾਤਨੀ ਲੋਕਾਂ ਦੇ ਵੀ ਸਿਰ ਤੇ ਹੱਥ ਰੱਖਾਂਗਾ। ਤੇ ਨਾਲ ਹੀ ਇੱਕ ਉਂਗਲ ਖੜੀ ਕਰਤੀ ਕਿ ਮੈਂ ਆਪਦਾ ਧਰਮ ਵੱਖਰਾ ਚਲਾਊਂਗਾ। ਮਾਰਿਆ ਚਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸੋ ਇਸ ਕਰਕੇ ਅਸੀਂ ਆਪਣਾ ਧਰਮ ਵੱਖਰਾ ਤੋਰਾਂਗੇ। ਸੱਚੇ ਪਾਤਸ਼ਾਹ ਮਹਾਰਾਜ ਨੇ ਪਿਆਰੇ ਖਾਲਸਾ ਜੀ ਭੀਖਣ ਸ਼ਾਹ ਨੂੰ ਜਿੱਥੇ ਨਿਹਾਲ ਕੀਤਾ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ, ਤੋ ਉਸ ਟਾਈਮ ਦੇ ਉੱਤੇ ਉਹ ਔਰੰਗਜ਼ੇਬ ਦਾ ਬੜਾ ਜ਼ੁਲਮੀ ਰਾਜ ਸੀ ਪਿਆਰੇ ਖਾਲਸਾ ਜੀ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦੇ ਉੱਥੇ ਬੜੀ ਮਹਿਮਾ ਸੀ ਤੇ ਗੋਬਿੰਦ ਰਾਏ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਆਉਂਦੀਆਂ। ਅੱਜ ਵੀ ਗੁਰੂ ਘਰਾਂ ਦੇ ਵਿੱਚ ਦਸਵੇਂ ਪਾਤਸ਼ਾਹ ਪ੍ਰਤੱਖ ਸੰਗਤਾਂ ਦੀਆਂ ਝੋਲੀਆਂ ਭਰ ਰਹੇ ਨੇ। ਇਹੀ ਪ੍ਰਤੱਖ ਉੱਥੇ ਕਲਾ ਵਰਤੀ ਕਿ ਇੱਕ ਪਰਿਵਾਰ ਬਹੁਤ ਧਨਾਢ, ਉਹਦੇ ਘਰ ਦੇ ਵਿੱਚ ਪੁੱਤਰ ਨਹੀਂ ਸੀ ਤੇ ਇਹ ਬਾਲਕਾਂ 'ਚ ਖੇਡ ਰਹੇ ਸੀ ਤੇ ਉਹ ਆਪਣਾ ਕਬੀਲਾ ਲੈ ਕੇ ਸਾਰੀਆਂ 9 ਬੇਟੀਆਂ ਨੂੰ ਲੈ ਕੇ ਸਰਦਾਰਨੀ ਆਈ ਤੇ ਮਾਤਾ ਗੁਜਰ ਕੌਰ ਦੇ ਚਰਨਾਂ 'ਚ ਆ ਕੇ ਨਮਸਕਾਰ ਕੀਤੀ ਤੇ ਮਾਤਾ ਜੀ ਨੂੰ ਬਰਲਾਪ ਕੀਤਾ, ਮਿੰਨਤ ਕੀਤੀ, ਜੋਦੜੀ ਕੀਤੀ ਕਿ ਸਾਹਿਬਜ਼ਾਦੇ ਨੂੰ ਕਹਿਓ ਕਿ ਉਹ ਆਪਣੇ ਮੁਖ ਤੋਂ ਸਾਨੂੰ ਵਰ ਦੇ ਦੇਣ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸੱਚ ਪਰਮਾਤਮਾ ਦੇ ਮੁਖ ਚੋਂ ਨਿਕਲੀ ਗੱਲ ਗੁਰੂਆਂ ਦੇ ਪੂਰੀ ਹੁੰਦੀ ਹੈ। ਸੋ ਬਾਲਕਾਂ ਨਾਲ ਖੇਡਦੇ ਜਦੋਂ ਘਰੇ ਆਏ ਤੇ ਆ ਕੇ ਭੱਜ ਕੇ ਆਪਣੀ ਮਾਂ ਦੀ ਗੋਦੀ 'ਚ ਵੜ ਗਏ। ਮਾਤਾ ਜੀ ਉੱਚੇ ਪੀੜ੍ਹੇ ਤੇ ਬੈਠੇ ਨੇ ਤੇ ਮਾਤਾ ਨੇ ਮੱਥਾ ਚੁੰਮਿਆ ਆਪਣੇ ਲਾਲ ਦਾ ਤੇ ਦਰਸ਼ਨ ਕਰਕੇ ਸੰਗਤਾਂ ਨਿਹਾਲ ਹੋ ਗਈਆਂ। ਤੇ ਮਹਾਰਾਜ ਨੇ ਕਿਹਾ, ਬੇਟਾ ਇਹ ਪੁੱਤਰ ਦਾ ਵਰ ਲੈਣ ਆਈਆਂ, ਇਹਨਾਂ ਦੇ ਪੁੱਤਰ ਨਹੀਂ ਹੈ, ਜਾਇਦਾਦ ਬਹੁਤ ਹੈ, ਸਭ ਕੁਛ ਹੈ, ਬੇੜੇ ਚੱਲਦੇ ਨੇ, ਵੱਡੇ ਜਹਾਜ਼ ਚੱਲਦੇ ਨੇ ਇਹਨਾਂ ਦੇ ਸਮੁੰਦਰਾਂ 'ਚ। ਤੇ ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਹੜੀ ਇਹਨਾਂ ਨੇ ਛੋਟੀ ਜਿਹੀ ਇੱਕ ਬੇੜੀ ਉਹਨਾਂ ਨੇ ਬਣਾਈ ਸੀ ਬੜੀ ਸੋਹਣੀ ਆਪਦੇ ਘਰ ਵਾਸਤੇ, ਪਰਿਵਾਰ ਵਾਸਤੇ, ਛੋਟੀ ਜਿਹੀ ਬੇੜੀ ਬਹੁਤ ਮਹਿੰਗੀ। ਤੇ ਮਹਾਰਾਜ ਕਹਿਣ ਲੱਗੇ, ਜਿਹੜੀ ਇਹਨਾਂ ਨੇ ਨਵੀਂ ਬੇੜੀ ਬਣਾਈ ਹੈ ਉਹ ਮੈਨੂੰ ਦੇ ਦੇਣ, ਮੈਂ ਆਪਣੇ ਮਿੱਤਰਾਂ ਨਾਲ ਗੰਗਾ 'ਚ ਖੇਡਿਆ ਕਰਾਂਗਾ। ਤੇ ਉਹ ਨਿਹਾਲ ਹੋ ਗਏ ਵੀ ਇਹ ਤੇ ਪ੍ਰਤੱਖ ਗੁਰੂ ਸਾਹਿਬ ਅੰਦਰ ਦੀਆਂ ਘਟ ਘਟ ਕੇ ਅੰਤਰ ਕੀ ਜਾਣਤ, ਇਹਨਾਂ ਨੂੰ ਕਿਵੇਂ ਪਤਾ ਲੱਗੇ ਵੀ ਅਸੀਂ ਨਵੀਂ ਬੇੜੀ ਤਿਆਰ ਕਰਵਾ ਰਹੇ ਹਾਂ। ਤੇ ਉਹਨਾਂ ਕਿਹਾ, ਮਹਾਰਾਜ ਸਾਰਾ ਕੁਝ ਹੀ ਤੁਹਾਡਾ, ਕਿਉਂਕਿ ਬੇੜੀਆਂ ਬੇੜੇ ਉੱਦਾਂ ਹੀ ਜਾ ਰਹੇ ਨੇ, ਹੁਣ ਘਰੇ ਲਾ ਦੇਣਗੀ। ਸੋ ਜੇ ਤੁਸੀਂ ਪੁੱਤਰ ਦੇ ਦਿਓ ਤੇ ਸਾਡੇ ਰੰਗ ਲੱਗ ਜਾਣ। ਮਹਾਰਾਜ ਦੇ ਕੋਲੇ ਛੋਟਾ ਜੀ ਛਟੀ ਫੜੀ ਹੋਈ ਸੀ ਤੇ ਉਸ ਦੀ ਨਹੁੰ ਦੇ ਸਿਰ ਤੇ ਰੱਖ ਕੇ ਮਹਾਰਾਜ ਕਹਿੰਦੇ 1 2 3 4 5। ਮਹਾਰਾਜ ਕਹਿੰਦੇ ਤੇਰੇ 5 ਮੁੰਡੇ ਹੋਣਗੇ ਤੇ 5 ਪੁੱਤਰ ਹੋਏ ਪਿਆਰੇ ਖਾਲਸਾ ਜੀ। ਸੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪੂਰਨ ਪੁਰਖ ਨੇ ਸੱਚੇ ਪਾਤਸ਼ਾਹ ਮਹਾਰਾਜ, ਔਰ ਉਹਨਾਂ ਨੂੰ ਮੰਨਣ ਵਾਲੇ ਵੀ ਉਹਨਾਂ ਦੀ ਸੇਵਾ ਸਿਮਰਨ ਚ ਜੁੜ ਕੇ ਪ੍ਰਤਾਪ ਬਖਸ਼ਦੇ ਨੇ, ਜਿਵੇਂ ਬੰਦਾ ਬਹਾਦਰ ਨੂੰ ਬਖਸ਼ਿਆ ਸੀ, ਇੱਟ ਨੇ ਇੱਟ ਖੜਕਾਤੀ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈ ਕੇ। ਸੋ ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਦਸਵੇਂ ਪਾਤਸ਼ਾਹ ਦੇ ਪੁੱਤਰ ਬਣੋ। ਵਾ ਪ੍ਰਗਟਿਓ Marad Agamrha ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਸੋ ਪ੍ਰਗਟ ਮਰਦ ਹੋ, ਉਹ ਮਰਦ ਹੈ, ਉਹਨੂੰ ਮਰਦ ਨਾਲ ਜੁੜ ਕੇ ਮਰਦ ਬਣਦੇ ਹੋ। ਅੱਜ ਕਲਯੁਗ ਦੇ ਭਿਆਨਕ ਸਮੇਂ 'ਚ ਤੁਸੀਂ ਦੇਖਿਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਮਰਦ ਹੋ ਕੇ ਨਿਬੜੇ ਨੇ। ਨਹੀਂ ਤੇ ਪਿਆਰੇ ਖਾਲਸਾ ਜੀ, ਕੋਈ ਹੋਰ ਕਿਸੇ ਧਰਮ ਨੇ ਭਿੰਡਰਾਂ ਵਾਲਾ ਪੈਦਾ ਕੀਤਾ ਤਾਂ ਦੱਸੋ, ਬੰਦਾ ਬਹਾਦਰ ਪੈਦਾ ਕੀਤਾ ਤਾਂ ਦੱਸੋ। ਇਹ ਦਸਵੇਂ ਪਾਤਸ਼ਾਹ ਦੀ ਚਰਨਾਂ ਦੇ ਵਿੱਚੋਂ ਇਹ ਦਾਤਾਂ ਪ੍ਰਾਪਤ ਹੁੰਦੀਆਂ। ਆਪਾਂ ਨੂੰ ਮਨੁੱਖਾ ਜਨਮ ਇਹ ਕੋਈ ਬਾਰ-ਬਾਰ ਨਹੀਂ ਮਿਲਣਾ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਮਰਦ ਨਾਲ ਜੋੜੋ, ਕੇਸ ਰੱਖੋ, ਅੰਮ੍ਰਿਤ ਪਾਨ ਕਰੋ, ਗੁਰਬਾਣੀ ਨਿਤਨੇਮੀ ਹੋਵੋ, ਆਪਣਾ ਮਨੁੱਖਾ ਜਨਮ ਸਵਾਰੋ, ਦਸਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।